ਹਾਂਜੀ ਦੋਸਤੋ, ਕਿੱਦਾਂ ਸਾਰੇ? ਉਮੀਦ ਕਰਦਾ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਅੱਜ ਦੀ ਇਸ ਵੀਡੀਓ 'ਚ ਆਪਾਂ ਤੁਹਾਨੂੰ ਕਈ ਤਰ੍ਹਾਂ ਦੀਆਂ ਬੇਰੀ ਦੀਆਂ ਵੈਰਾਈਟੀਆਂ ਦਿਖਾਉਣ ਵਾਲੇ ਆ, ਮਤਲਬ ਦੋ ਤਿੰਨ ਤਰ੍ਹਾਂ ਦੀਆਂ ਤੁਹਾਨੂੰ ਬੇਰੀ ਦੀਆਂ ਵੈਰਾਈਟੀਆਂ ਦਿਖਾਉਣ ਵਾਲੇ ਆ। ਦੋ ਤਿੰਨ ਤਰ੍ਹਾਂ ਦੀ ਹੀ ਦਿਖਾਵਾਂਗੇ, ਨਹੀਂ ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ। ਵੀਡੀਓ ਜ਼ਿਆਦਾ ਲੰਬੀ ਆਪਾਂ ਨੇ ਕਰਨੀ ਹੈ ਨਹੀਂ, ਤਾਂ ਕਰਕੇ ਆਪਾਂ ਤੁਹਾਨੂੰ ਦੋ ਵੈਰਾਈਟੀਆਂ ਹੀ ਅੱਜ ਦਿਖਾਵਾਂਗੇ ਬਸ, ਬਾਕੀ ਦਿਖਾਵਾਂਗੇ ਅਗਲੀ ਵਾਰੀ ਵੈਰਾਈਟੀ 'ਚ। ਅਗਰ ਆਹ ਵੀਡੀਓ ਤੁਸੀਂ ਲਾਈਕ ਕਰ ਦਿੰਦੇ ਹੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਂਦੇ ਹੋ ਤਾਂ ਆਪਾਂ ਤੁਹਾਨੂੰ ਹੋਰ ਚੀਜ਼ਾਂ ਦਿਖਾਵਾਂਗੇ ਵਧੀਆ ਵਧੀਆ। ਉਹਦੇ ਲਈ ਤੁਹਾਨੂੰ ਕਰਨਾ ਕੁਛ ਨਹੀਂ, ਬਸ ਵੀਡੀਓ ਨੂੰ ਲਾਈਕ ਕਰ ਦੇਣਾ ਆ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਕਿਸੇ ਦੋਸਤਾਂ ਦੇ ਨਾਲ, ਮਿੱਤਰਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਤੁਹਾਨੂੰ ਆਪਣੇ ਚੈਨਲ ਤੇ ਬਹੁਤ ਹੀ ਵਧੀਆ ਵਧੀਆ ਵੀਡੀਓ ਮਿਲਣਗੀਆਂ ਅਤੇ ਉਹਨਾਂ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਫਲਾਂ ਦੀ ਜਾਣਕਾਰੀ ਦੇਵਾਂਗੇ। ਅਤੇ ਅੱਜ ਸਿਰਫ ਇਹ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਇਕੱਲਾ ਬੇਰੀ ਦੇ ਫਲ ਬਾਰੇ ਦੱਸਾਂਗੇ, ਬੇਰੀ ਦੀਆਂ ਵੈਰਾਈਟੀਆਂ ਦੱਸਾਂਗੇ ਦੋ ਤਿੰਨ। ਕਿਉਂ? ਕਿਉਂਕਿ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਊ। ਬਾਕੀ ਆਪਣੇ ਕੋਲ ਵੈਰਾਈਟੀਆਂ ਬਹੁਤ ਨੇ, ਆਪਾਂ ਤੁਹਾਨੂੰ ਵੈਰਾਈਟੀਆਂ ਬਹੁਤ ਦਿਖਾਵਾਂਗੇ ਅਗਲੀਆਂ ਵੀਡੀਓ 'ਚ, ਪਰ ਤੁਸੀਂ ਅੱਜ ਦੀ ਵੀਡੀਓ ਤੇ ਵਧੀਆ ਰਿਸਪੌਂਸ ਦਿਖਾਈਓ ਜੀ, ਠੀਕ ਹੈ ਜੀ? ਤਾਂ ਕਰਕੇ ਆਪਾਂ ਤੁਹਾਨੂੰ ਅਗਲੀ ਵੀਡੀਓ ਦਵਾਂਗੇ ਫਿਰ ਆਪਾਂ ਬਣਾ ਕੇ। ਤਾਂ ਜੀ ਆਪਾਂ ਉਰੋਂ ਵੀਡੀਓ ਸਟਾਰਟ ਕਰਦੇ ਹਾਂ, ਠੀਕ ਹੈ ਜੀ। ਇਹ ਦੇਖੋ, ਆਪਾਂ ਤੁਹਾਨੂੰ ਵੈਰਾਈਟੀਆਂ ਦਿਖਾਵਾਂਗੇ ਹੁਣ ਬੇਰੀ ਦੀਆਂ ਅਤੇ ਤੁਹਾਨੂੰ ਇਹਨਾਂ ਦੇ ਨਾਮ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਆਹ ਦੇਖੋ, ਇਹ ਵਾਲੀ ਜਿਹੜੀ ਬੇਰੀ ਆ, ਦੇਖੋ ਕਿੰਨਾ ਫਲ, ਦੇਖੋ ਇਹਨੂੰ ਕਿੰਨਾ ਲੱਗ ਰੱਖਿਆ, ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਬੂਟਾ ਸਿਰਫ 1 ਸਾਲ ਦਾ ਤੇ ਪੂਰਾ ਫਲ ਦੇ ਨਾਲ ਭਰਿਆ ਪਿਆ ਆ। ਇਹਦਾ ਫਲ ਆ, ਅੱਧਾ ਫਲ ਤਾਂ ਪੱਤਿਆਂ ਦੇ ਥੱਲੇ ਹੀ ਢੱਕਿਆ ਹੋਇਆ, ਜਿਹਦੇ ਨਾਲ ਤੁਹਾਨੂੰ ਚੰਗੀ ਤਰ੍ਹਾਂ ਨਹੀਂ ਦਿਖ ਰਿਹਾ ਹੋਣਾ, ਪਰ ਅਸਲੀਅਤ 'ਚ ਇਹਨੂੰ ਫਲ ਬਹੁਤ ਲੱਗ ਰੱਖੀ ਹੈ ਜੀ ਇਸ ਟਾਈਮ। ਇਹ ਬੂਟਾ ਹਜੇ ਸਾਲ ਦਾ ਬੂਟਾ ਹੀ ਹੈ ਜੀ। ਜਿਹੜੀ ਇਹ ਵਾਲੀ ਵੈਰਾਈਟੀ ਆ ਬੇਰੀ ਦੀ, ਇਹ ਹੈਗੀ ਆ ਮਿਸ ਇੰਡੀਆ ਵੈਰਾਈਟੀ, ਠੀਕ ਹੈ ਜੀ। ਇਹਨੂੰ ਤੁਸੀਂ ਆਪਣੇ ਘਰੇ ਲਗਾ ਸਕਦੇ ਹੋ ਆਸਾਨੀ ਨਾਲ ਇਹਦੀ ਅਤੇ ਇਹਦੀ ਸੰਭਾਲ ਕਰਨਾ ਕੋਈ ਜ਼ਿਆਦਾ ਮੁਸ਼ਕਿਲ ਨਹੀਂ ਹੁੰਦਾ। ਇਹਨੂੰ ਆਪਣੇ ਘਰੇ ਲਗਾ ਕੇ ਇਸ ਤੋਂ ਬਹੁਤ ਫਲ ਲੈ ਸਕਦੇ ਹੋ, ਬਹੁਤ ਜ਼ਿਆਦਾ ਫਲ ਲੈ ਸਕਦੇ ਹੋ, ਕਿਉਂਕਿ ਹੁਣ ਤੁਹਾਨੂੰ ਦਿਖ ਹੀ ਰਿਹਾ ਹੋਊਗਾ ਉਰੇ ਫਲ ਕਿੰਨਾ ਲੱਗ ਰੱਖਿਆ। ਇਹ ਬੂਟਾ, ਇਹ ਸਾਲ ਦਾ ਬੂਟਾ ਫਲ ਦੇ ਨਾਲ ਝੁਕਿਆ ਪਿਆ, ਟੁੱਟਣ ਵਾਲਾ ਹੋਇਆ ਪਿਆ ਫਲ ਦੇ ਭਾਰ ਦੇ ਨਾਲ। ਦੇਖ ਸਕਦੇ ਹੋ ਤੁਸੀਂ ਕਿੰਨਾ ਫਲ ਲੱਗਿਆ ਹੋਇਆ। ਜੇ ਬੂਟਾ ਪਸੰਦ ਆਇਆ ਤੁਹਾਨੂੰ, ਬੇਰੀ ਦੀ ਵੈਰਾਈਟੀ ਪਸੰਦ ਆਈ, ਤਾਂ ਕਮੈਂਟ 'ਚ ਲਾਲ ਦਿਲ ਭੇਜਿਓ ਜ਼ਰੂਰ ਅਤੇ ਬਾਈ ਵੀਡੀਓ ਪੂਰੀ ਜ਼ਰੂਰ ਦੇਖਿਓ, ਠੀਕ ਹੈ ਜੀ। ਆਪਾਂ ਹੁਣ ਤੁਹਾਨੂੰ ਇੱਕ ਹੋਰ ਵੈਰਾਈਟੀ ਦਿਖਾਵਾਂਗੇ। ਇਹ ਪੂਰੀਆਂ ਵਧੀਆ ਵੈਰਾਈਟੀਆਂ ਨੇ। ਜਿਹੜਾ ਇਹਦਾ ਫਲ ਦੇਖ ਲਓ, ਇਹ ਵਾਲੀ ਵੈਰਾਈਟੀ ਹੈਗੀ ਹੈ ਜੀ ਮਿਸ ਇੰਡੀਆ ਵੈਰਾਈਟੀ। ਇਹਦਾ ਫਰੂਟ ਵੀ ਰੈੱਡ ਅਤੇ ਗ੍ਰੀਨ ਕਲਰ ਦਾ ਆ ਅਤੇ ਹਜੇ ਪੱਕਿਆ ਨਹੀਂ ਹੈਗਾ। ਬਾਕੀ ਟੇਸਟ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਇਹਦਾ ਟੇਸਟ ਅਤੇ ਆਪਾਂ ਦੂਸਰੀ ਵੈਰਾਈਟੀ ਦਾ ਵੀ ਟੇਸਟ ਦੱਸਾਂਗੇ। ਬਾਕੀ ਹਜੇ ਪੂਰੀ ਤਰ੍ਹਾਂ ਦਾ ਪੱਕੇ ਨਹੀਂ ਹੈਗੇ, ਫਿਰ ਵੀ ਤੁਹਾਨੂੰ ਮੈਂ ਦੱਸ ਦਿੰਦਾ ਟੇਸਟ। ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਬਾਈ, ਜਿਹੜਾ ਇਹਦਾ ਟੇਸਟ ਆ, ਟੇਸਟ ਬਹੁਤ ਮਿੱਠਾ ਆ, ਪਰ ਹਜੇ ਪੱਕਿਆ ਵੀ ਨਹੀਂ ਤਾਂ ਵੀ ਬਹੁਤ ਮਿੱਠਾ। ਤਾਂ ਤੁਸੀਂ ਸੋਚੋ ਜਦੋਂ ਪੱਕ ਜਾਵੇਗਾ ਤਾਂ ਕਿੰਨਾ ਮਿੱਠਾ ਹੋਵੇਗਾ। ਅਤੇ ਇਹ ਤਾਂ ਹੈਗੀ ਆਪਣੀ ਇੱਕ ਵੈਰਾਈਟੀ, ਹਜੇ ਆਪਣੀ ਇੱਕ ਵੈਰਾਈਟੀ ਹੋਰ ਪਈ ਆ ਬੇਰੀ ਦੀ। ਚਲੋ ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ, ਨਹੀਂ ਵੀਡੀਓ ਜ਼ਿਆਦਾ ਲੰਬਾ ਹੋ ਜਾਊਗਾ, ਵੀਡੀਓ ਜ਼ਿਆਦਾ ਲੰਬਾ ਆਪਾਂ ਨੇ ਕਰਨਾ ਹੈ ਨਹੀਂ। ਤਾਂ ਚਲੋ ਆਪਾਂ ਤੁਹਾਨੂੰ ਬੇਰੀ ਦੀ ਵੈਰਾਈਟੀ ਦਿਖਾਉਣੇ ਆ ਬਾਈ। ਉਸ ਤੋਂ ਪਹਿਲਾਂ ਵੀਡੀਓ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਹਾਂਜੀ ਦੋਸਤੋ, ਆਪਣੀ ਜਿਹੜੀ ਅਗਲੀ ਬੇਰੀ ਦੀ ਵੈਰਾਈਟੀ ਆ, ਠੀਕ ਹੈ ਜੀ, ਫਰੂਟ ਦਾ ਕਲਰ ਇਹਦਾ ਵੀ ਉਹਦੇ ਵਰਗਾ ਹੀ ਹੁੰਦਾ। ਇਹ ਵੈਰਾਈਟੀ ਦੂਸਰੀ ਹੈ ਜੀ, ਜਿਹੜੀ।
ਇਹ ਵਾਲੀ ਬੇਰੀ ਦੀ ਵੈਰਾਈਟੀ ਹੈ ਜੀ, ਇਹਦਾ ਨਾਮ ਹੈਗਾ ਬਾਲ ਸੁੰਦਰੀ ਬੇਰੀ। ਅਤੇ ਇਹ ਵਾਲਾ ਬੂਟਾ ਜਿਹੜਾ ਹੈਗਾ, ਇਹ 2 ਸਾਲ ਦਾ ਬੂਟਾ ਆ। ਫਲ ਇਹਨੂੰ ਬਹੁਤ ਲੱਗ ਰੱਖਿਆ, ਤੁਹਾਨੂੰ ਮੈਂ ਦਿਖਾ ਦਾਂ ਇੱਕ ਵਾਰ, ਧਿਆਨ ਦੇ ਨਾਲ ਦੇਖੋ, ਆਰਾਮ ਦੇ ਨਾਲ ਤੁਸੀਂ। ਫਲ ਦੇ ਨਾਲ ਤਾਂ ਬਾਈ ਬੂਟੇ ਟੁੱਟਣ ਵਾਲੇ ਹੋਏ ਪਏ ਆ, ਭਰੇ ਪਏ ਆ ਫਲ ਦੇ ਨਾਲ। ਆਹ ਦੇਖੋ ਬਾਈ ਕਿੰਨਾ ਫਲ ਲੱਗਿਆ ਹੋਇਆ। ਇਹਦਾ ਹਜੇ ਇੱਕ ਪਾਸੇ ਤੁਹਾਨੂੰ ਮੈਂ ਦਿਖਾ ਰਿਹਾ, ਬਾਕੀ ਹਜੇ ਇਹਦਾ ਦੂਸਰਾ ਪਾਸਾ ਮੈਂ ਤੁਹਾਨੂੰ ਦਿਖਾਇਆ ਨਹੀਂ। ਦੇਖੋ ਤੁਸੀਂ ਆਰਾਮ ਨਾਲ ਦੇਖੋ ਕਿੰਨਾ ਫਲ ਲੱਗ ਰੱਖਿਆ ਬੇਰੀਆਂ ਨੂੰ। ਇਹ ਬਾਈ ਬੇਰੀਆਂ ਦੀਆਂ ਵਧੀਆ ਵਧੀਆ ਵੈਰਾਈਟੀਆਂ ਨੇ, ਤੁਸੀਂ ਇਹਨਾਂ ਨੂੰ ਆਪਣੇ ਘਰੇ ਲਗਾ ਸਕਦੇ ਹੋ ਆਸਾਨੀ ਦੇ ਨਾਲ। ਤੁਸੀਂ ਇਹਨਾਂ ਦੀ ਦੇਖਭਾਲ ਕਰਕੇ ਇਹਨਾਂ ਨੂੰ ਬੂਟਿਆਂ ਨੂੰ ਪਾਲ ਕੇ ਆਪਣਾ ਫਲ ਖਾ ਸਕਦੇ ਹੋ। ਇਹ ਜਿਹੜੀਆਂ ਇਹ ਵਾਲੀਆਂ ਵੈਰਾਈਟੀਆਂ ਨੇ, ਬਹੁਤ ਟੌਪ ਦੀਆਂ ਵੈਰਾਈਟੀਆਂ ਨੇ। ਬਾਕੀ ਚਲੋ ਹੁਣ ਆਪਾਂ ਉਰੇ ਕਿਸੇ ਬੰਦੇ ਤੋਂ ਪੁੱਛਦੇ ਹਾਂ ਇਹ ਬੇਰੀ ਕਿੱਦਾਂ ਦੀ ਵੈਰਾਈਟੀ ਆ, ਤੇ ਚਲੋ ਆਪਾਂ ਤੁਹਾਨੂੰ ਦਿਖਾਉਂਦੇ ਆਹ। ਹੈਗੇ ਨੇ ਜੀ ਆਹ ਨਰਸਰੀ ਦੇ ਮਾਲੀ, ਇਹਨਾਂ ਦਾ ਐਕਸਪੀਰੀਅੰਸ ਜੀ 20 ਸਾਲ ਦਾ ਆ।
ਬੋਲੋ ਜੀ।
ਇਹਨਾਂ ਨੇ ਆਪਣੀ ਪੂਰੀ ਉਮਰ ਹੀ ਆ ਬੂਟਿਆਂ 'ਚ ਕੱਢਤੀ ਆ, ਮਤਲਬ ਕਹਿ ਸਕਦੇ ਤੁਸੀਂ 20 ਪਤਾ ਨਹੀਂ 30 ਸਾਲ ਦਾ ਆ, ਕਿੰਨੇ ਸਾਲ ਦਾ ਐਕਸਪੀਰੀਅੰਸ ਹੈ ਜੀ ਤੁਹਾਨੂੰ?
20 ਸਾਲ ਦਾ ਜੀ।
20 ਸਾਲ ਦਾ ਆ। ਆਹ ਬੇਰੀ ਦੀ ਵੈਰਾਈਟੀ ਕਿਹੜੀ ਹੈ ਜੀ?
ਇਹ ਬਾਲ ਸੁੰਦਰੀ ਹੈ ਜੀ।
ਬਾਲ ਸੁੰਦਰੀ ਆ। ਵੈਰਾਈਟੀ ਕਿਸ ਤਰ੍ਹਾਂ ਦੀ ਹੈ, ਦੱਸ ਦਿਓ ਮਾੜਾ ਦਰਸ਼ਕਾਂ ਨੂੰ।
ਬਹੁਤ ਬਿਹਤਰੀਨ ਵੈਰਾਈਟੀ ਹੈ ਜੀ। ਆਹ ਦੇਖੋ, ਆਹ ਦੇਖੋ, ਦੋਨੇ ਤੱਕਦੇ ਆ ਜੀ। ਆਹ ਦੇਖੋ,
ਹੋਰ ਵੀ ਦਿਖਾ ਦਿਓ ਦਰਸ਼ਕਾਂ ਨੂੰ ਫਲ।
ਆਹ ਦੇਖੋ ਜੀ, ਡਾਲੀਆਂ ਕਿਵੇਂ ਨੇ, ਹਜੇ ਕੱਚੀਆਂ ਨੇ ਜੀ। ਇਹਦੇ ਹਜੇ ਸਾਈਜ਼ ਵਧਣਗੇ, ਫਰੂਟ ਤੇ ਪਕਾਏ ਸੋ ਪੱਕੂਗਾ, ਫਿਰ ਖਾਣ ਦਾ ਸਵਾਦ ਹੈ। ਜੇ ਕੱਚੀ ਦਾ ਇਹ ਹਾਲ ਹੈ ਜੀ, ਤਾਂ ਪੱਕੇ ਕੀ ਬਣੂਗਾ? ਰਸਗੁੱਲੇ ਵਰਗੇ ਦੇ ਸਵਾਦ ਨੇ ਜੀ ਬਿਲਕੁਲ। ਫਲਾਂ ਵਾਲੀ ਵੈਰਾਈਟੀਆਂ ਮਿਲਣਗੀਆਂ।
ਆਪਾਂ ਨੂੰ ਮਿਲ ਜਾਣਗੇ ਨਰਸਰੀ 'ਚ?
ਬਿਲਕੁਲ ਮਿਲਣਗੀਆਂ ਜੀ, ਤੁਸੀਂ ਆ ਕੇ ਦੇਖ ਕੇ ਲੈ ਜਾਓ, ਗਾਰੰਟੀ ਵਾਲੇ ਬੂਟੇ ਮਿਲਣਗੇ, ਕੋਈ
ਗਰੰਟੀ ਮਤਲਬ ਵੈਰਾਈਟੀਆਂ ਦੀ ਗਰੰਟੀ ਹੋਊਗੀ?
ਬਿਲਕੁਲ ਵੈਰਾਈਟੀ ਦੀ ਗਾਰੰਟੀ ਮਿਲੂਗੀ, ਉਹੀ ਨਿਕਲੂਗੀ ਬਿਲਕੁਲ ਜੀ।
ਜਿਹੜੀ ਵੈਰਾਈਟੀ ਬੋਲੋਗੇ ਉਹੀ ਨਿਕਲੂਗੀ, ਪਿਓਰ ਹੋਣਗੀਆਂ।
ਅਸੀਂ ਕੋਈ ਧੋਖੇਬਾਜ਼ੀ ਨਹੀਂ, ਅਸੀਂ ਸਮਝ ਲਓ ਕਿ ਇਹ ਵਾਲਾ ਕੰਮ ਨਹੀਂ ਹੈ ਕਿ ਚੱਕ ਕੇ ਰੱਖ।
ਬਸ ਠੀਕ ਹੈ ਜੀ, ਠੀਕ ਹੈ। ਕਿੰਨਾ ਪੁਰਾਣਾ ਕੰਮ ਹੈ ਜੀ ਉਰੇ ਨਰਸਰੀ ਦਾ ਇਹਨਾਂ ਦਾ?
ਇਹ ਤਾਂ ਬਹੁਤ ਸਮਝ ਲਓ 35 ਸਾਲ ਪੁਰਾਣਾ ਹੈ ਜੀ।
ਬਹੁਤ ਪੁਰਾਣੀ ਨਰਸਰੀ ਹੈ ਜੀ ਫਿਰ ਤਾਂ। ਚਲੋ ਚਲੋ ਵਧੀਆ ਜੀ, ਤੁਹਾਡੇ ਨਾਲ ਮਿਲ ਕੇ ਸਾਨੂੰ ਵਧੀਆ ਲੱਗਿਆ।
ਠੀਕ ਹੈ ਜੀ, ਠੀਕ ਹੈ ਜੀ।
ਤੁਹਾਡੇ ਨਾਲ ਮਿਲ ਕੇ ਸਾਨੂੰ ਵਧੀਆ ਲੱਗਿਆ ਬਹੁਤ। ਚਲੋ ਦਰਸ਼ਕੋ, ਬਸ ਅੱਜ ਦੇ ਲਈ ਬਸ ਇੰਨਾ ਕੁ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਣੀ ਆ। ਜੇਕਰ ਪਸੰਦ ਆਈ, ਬਸ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਆਪਾਂ ਮਿਲਦੇ ਹਾਂ ਆਪਾਂ ਹੋਰ ਵੀਡੀਓ ਅਗਲੀ ਵੀਡੀਓ 'ਚ। ਅਤੇ ਹੁਣ ਤੁਹਾਨੂੰ ਕੋਈ ਵੀ ਤਰ੍ਹਾਂ ਦੇ ਫਲ ਦੀ ਵੀਡੀਓ ਚਾਹੀਦੀ ਹੋ ਤਾਂ ਇਸ ਵੀਡੀਓ ਥੱਲੇ ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਉਸੇ ਫਲ ਦੀ ਵੀਡੀਓ ਜਰੂਰ ਦਿਖਾਵਾਂਗੇ।